ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਜੀ? ਹਾਂਜੀ ਬਾਈ ਜੀ, ਕਿੱਦਾਂ ਹਾਲ ਚਾਲ?
ਠੀਕ ਠਾਕ ਵੀਰੇ, ਵਧੀਆ ਜੀ, ਤੁਸੀਂ?
ਕਿਹੜਾ ਏਰੀਆ ਬਾਈ ਆਪਣਾ? ਪੰਜਾਬ?
ਆਪਣਾ ਪੰਜਾਬ ਜਲੰਧਰ ਭਾਈ।
ਜਲੰਧਰ ਸਹੀ। ਆਪਣੀ ਕੰਪਨੀ ਹੋਪ ਟਰਾਂਸ ਹਨਾ?
ਹਾਂਜੀ, ਹੋਪ ਟਰਾਂਸ। ਪਹਿਲਾਂ ਭਾਈ ਮੈਂ ਇੰਟੀਗਰੇ ਟਰਾਂਸ ਸੀ।
ਹਾਂ, ਪਹਿਲਾਂ ਇੰਟੀਗ੍ਰੇਟ ਉਹ ਬੰਦ ਹੋ ਗਈ, ਹੁਣ ਹੋਪ ਟਰਾਂਸ।
ਉਹ ਬੰਦ ਹੋ ਗਈ ਕੰਪਨੀ, ਫਿਰ ਹੁਣ ਸਾਲ ਕੁ ਹੋ ਗਿਆ ਇਹ 'ਚ ਹੋਪ ਟਰਾਂਸ।
ਆ ਬਾਈ ਕੋਲ ਗੱਡੀ ਹੋਈ ਹੈਗੀ ਦੋ ਹਜ਼ਾਰ ਪੱਚੀ ਮਾਡਲ। ਆਪਾਂ ਆਏ ਆ ਗੁਰਦੁਆਰਾ ਸਾਹਿਬ ਇਟਲੀ, ਵੀਕਐਂਡ ਸੀਗਾ ਤੇ ਤੁਹਾਨੂੰ ਗੱਡੀ ਚੈੱਕ ਕਰਾਉਣੀ ਬਾਈ ਦੀ। ਪਲੇਟ ਵੀ ਲਾਈ ਬਾਈ ਨੇ ਹਨਾ, ਦੁਆਬੇ ਵਾਲੇ ਪੰਜਾਬ। ਹਾਂਜੀ, ਆਹ ਹੈਗੀ ਗੱਡੀ ਬਾਈ ਦੀ ਦੋ ਹਜ਼ਾਰ ਪੱਚੀ ਮਾਡਲ ਮਰਸੀਡੀਜ਼। ਸ਼ੇਪ ਬਾਈ ਸੋਹਣੀ ਬਣਾਈ ਉਹ ਤਾਂ ਵਧੀਆ ਹਨਾ। ਆਹ ਦੇਖੋ ਜੀ, ਕਾਗਜ਼ ਹੁਣੀ ਲੱਥੇ। ਬਾਈ ਕਹਿੰਦਾ ਕਿੰਨੀ ਚੱਲ ਗਈ ਬਾਈ ਇਹ ਗੱਡੀ?
ਹਜੇ ਵੀਰੇ ਸਾਰੀ ਦਸ ਹਜ਼ਾਰ ਚੱਲੀ ਹੈ।
ਦਸ ਹਜ਼ਾਰ ਚੱਲੀ ਹਨਾ।
ਹਾਂ, ਹਜੇ ਮਹੀਨਾ ਕੀ ਹੋਇਆ ਕਢਾਏ।
ਟਰਾਲਾ ਵੀ ਨਵਾਂ ਹੀ ਆ ਮੈਂ ਹਿਸਾਬ ਨਾਲ ਹਨਾ।
ਟਰਾਲਾ ਪਰਸੋਂ ਪਾਇਆ ਹਜੇ ਨਵਾਂ ਵੀਰੇ, ਗੱਡੀ ਹੋ ਗਿਆ ਮਹੀਨਾ ਕੁ ਕਢਾਈ ਨੂੰ।
ਹਾਂ, ਟਰਾਲਾ ਵੀ ਬਾਈ ਦਾ ਨਵਾਂ ਹੀ ਆ ਤੇ ਗੱਡੀ ਵੀ ਬਾਈ ਦਾ ਨਵਾਂ ਹੀ ਆ। ਇਹ ਦੋ ਦੋ ਹਜ਼ਾਰ ਚੱਲੀ, ਦਸ ਹਜ਼ਾਰ ਚੱਲੀ ਆ।
ਨਹੀਂ, ਦਸ ਹਜ਼ਾਰ ਗੱਡੀ ਚੱਲ ਗਈ ਹੈ, ਟਰਾਲਾ ਪਰਸੋਂ ਪਾਇਆ, ਟਰਾਲੇ ਦਾ ਪਹਿਲਾ ਲੋਡ ਹੀ ਹੈ, ਗੁਰੂ ਘਰ ਆਇਆ ਹਜੇ ਖਾਲੀ ਨਹੀਂ।
ਟਰਾਲਾ ਪਰਸੋਂ ਪਾਇਆ। ਜਮਾਂ ਨਵੀਂ ਲਾਰੀ ਆ ਮੇਰੇ ਵੀਰੋ, ਦੋ ਹਜ਼ਾਰ ਪੱਚੀ ਮਾਡਲ ਮਰਸਡੀ, ਚੈਸ ਵਾਲੀ ਗੱਡੀ ਆ ਪੂਰੀ। ਆਹ ਇਹ ਸਾਈਡਾਂ ਤੇ ਲੱਗੇ ਜੀ ਕੈਮਰੇ, ਸ਼ੀਸ਼ੇ ਤੇ ਹੈ ਨੀ ਗੇ ਸਾਈਡਾਂ ਤੇ, ਘੋਨੀ ਜੀ ਲੱਗਦੀ ਇੱਥੋਂ ਉੱਦਾਂ। ਇਹ ਅੰਦਰ ਇਹਦੇ ਸ਼ੀਸ਼ੇ ਆ ਲੱਗੇ ਹਨਾ, ਮਤਲਬ ਕੈਮਰੇ ਲੱਗੇ ਬਾਹਰ ਹਨਾ।
ਹਾਂਜੀ, ਇਹ ਭਾਜੀ ਕੈਮਰੇ ਵਾਲੇ ਨੇ।
ਕੈਮਰੇ ਆਹ ਸਕਰੀਨ ਟੱਚ ਹੈ ਇਹਦੀ ਹਨਾ।
ਹਾਂਜੀ ਹਾਂਜੀ ਭਾਜੀ।
ਹਾਂ, ਸਕਰੀਨ ਟੱਚ ਇਹਦੀ ਆ ਵੀ।
ਇੱਥੋਂ ਭਾਜੀ ਜਿੱਦਾਂ ਏਸੀ ਹੀਟਰ ਆਪਾਂ ਲਾਉਣਾ ਆ, ਠੀਕ ਆ, ਇੱਥੋਂ ਆਪਾਂ ਗੱਡੀ ਦੀ ਸੈਟਿੰਗ ਕੋਈ ਵੀ ਆ ਡਿਸਪਲੇ ਸੈਟਿੰਗ ਕਰਨੀ ਆ, ਟਾਇਰ ਸੈਟਿੰਗ ਕਰਨਾ।
ਹਾਂ, ਗੱਡੀ ਦੀ ਸੈਟਿੰਗ ਹੁੰਦੀ ਸਾਰੀ ਹਨਾ ਇੱਥੋਂ।
ਹਾਂਜੀ, ਇੱਥੋਂ ਆਪਾਂ ਆਪਣਾ ਲੋਡ ਦਾ ਵਜਨ ਚੈੱਕ ਕਰਦੇ ਆ, ਐਕਸਲ ਏਅਰ ਦਾ ਸਾਰਾ ਦਿਖਾਉਂਦੇ ਆਹ।
ਹਾਂ, ਆ ਲੋਡ ਦਾ ਜਿੱਦਾਂ ਐਕਸਲ ਤੇ ਆ ਮੂਹਰਲੇ ਐਕਸਲ ਤੇ ਇੰਨਾ ਲੋਡ ਆ, ਸੈਂਟਰਲ ਤੇ ਇੰਨਾ ਹਨਾ,
ਹੈਗਾ ਟਾਇਰਾਂ 'ਚ ਆ ਜਾਂਦਾ, ਐਕਸਲਾਂ 'ਚ ਆ, ਮੋਹਰਲੇ ਐਕਸਲ ਦਾ ਆ, ਸੈਂਟਰ ਇੰਨਾ ਆ। ਟੋਟਲ ਸਾਡੇ ਕੋਲ weight ਹੈਗਾ ਆ ਸੋਲਾਂ ਟਨ।
ਸੋਲਾਂ ਟਨ ਹਨਾ।
ਹਾਂਜੀ, ਕੋਈ ਇੱਕ ਟਨ ਤੱਕ ਲੋਡ ਆ, ਪੰਦਰਾਂ ਟਨ ਗੱਡੀ ਦਾ ਜੀ।
ਤੁਹਾਡੇ ਕੋਲ ਇੱਕ ਟਨ ਲੋਡ ਆ। ਇਹਦਾ ਜਿਹੜਾ ਕੈਮਰਾ ਵੀ ਰਿਵਰਸ ਗੇਅਰ ਤੇ, ਇਹ ਰਿਵਰਸ ਗੇਅਰ ਪੈ ਗਿਆ ਨਾ ਮਤਲਬ ਗੱਡੀ ਦਾ, ਤੇ ਬੈਕ ਸਾਈਡ ਤੇ ਦਿਖਾਉਂਦਾ ਆਪਾਂ ਨੂੰ ਹਨਾ।
ਹਾਂਜੀ ਹਾਂਜੀ, ਇਹ ਟਰਾਲਾ ਪਾਉਣ 'ਚ ਆਪਾਂ ਨੂੰ ਬਹੁਤ ਈਜ਼ੀ ਹੋ ਜਾਂਦਾ।
ਇਹ ਟਰਾਲਾ ਪਾਉਣ ਚ ਹਨਾ।
ਹਾਂਜੀ
ਤੇ ਜੇ ਇਹੀ ਕੈਮਰਾ ਟਰਾਲੇ ਦੇ ਪਿੱਛੇ ਹੋਵੇ ਫਿਰ ਜ਼ਿਆਦਾ ਵਧੀਆ ਹਨਾ।
ਹਾਂਜੀ, ਉਹ ਤਾਂ ਫਿਰ ਆਪ ਲਵਾਉਣਾ ਪੈਣਾ ਨਾ ਕੰਪਨੀ ਨੇ ਤਾਂ ਫਿਰ।
ਹਾਂ, ਇਹ ਇਕੱਲੀ ਆਪਣੇ ਟਰੱਕ ਨੂੰ ਲੱਗਾ ਵਾ।
ਹਾਂਜੀ, ਪਰ ਇਦਾਂ ਟਰਾਲਾ ਕਨੈਕਟ ਕਰਨ 'ਚ ਬੜੀ ਬੜੀ ਮਦਦ ਕਰਦਾ।
ਆ ਜੀ ਮਰਸੀਡੀਜ਼ ਦੀ ਗੱਡੀ ਆ, ਦੋ ਹਜ਼ਾਰ ਪੱਚੀ ਮਾਡਲ ਹੈ ਨਾ, ਪੱਚੀ ਮਾਡਲ ਆ।
ਹਾਂਜੀ ਭਾਈ, ਪੁੱਛੋ।
ਤੇ ਬਹੁਤ ਵਧੀਆ ਸੋਹਣੀ ਗੱਡੀ ਆ ਬਾਈ ਦੀ। ਤੇ ਆ ਇਹਦੇ ਵਿੱਚ।